ਹੁਣ ਅਸੀਂ ਪਹੁੰਚ ਗਏ ਆਂਗੇ ਨਾਢਾ ਸਾਹਿਬ। ਇੱਥੇ ਨਾਢਾ ਸਾਹਿਬ ਗੁਰੂ ਘਰ ਹੈਗਾ, ਗੁਰੂ ਘਰ 'ਚ ਮੱਥਾ ਟੇਕ ਕੇ ਜਾਣਾਗਾ। ਆਉਂਦੇ ਹੋਏ ਵੀ ਸਾਡੀ ਸਲਾਹ ਸੀ ਵੀ ਨਾਢਾ ਸਾਹਿਬ ਗੁਰੂ ਘਰ ਮੱਥਾ ਟੇਕ ਕੇ ਚੱਲ ਦਿਆਂਗੇ, ਪਰ ਉਸ ਟਾਈਮ ਸਾਡੇ ਕੋਲ ਟਾਈਮ ਘੱਟ ਸੀਗਾ। ਇਹ ਸੀਗਾ ਵੀ ਛੇਤੀ ਛੇਤੀ ਪਹੁੰਚ ਜਾਈਏ ਪਹਿਲਾਂ। ਆ ਪਿੱਛੇ ਦੇਖੋ, ਸਾਡਾ <laughs> ਪਰਨਾ ਬੰਨੀ ਜਾਂਦਾ ਹੈਗਾ ਬੰਦਾ। ਥੋੜੇ ਥੋੜਾ ਟਾਈਮ ਪਹਿਲਾਂ ਇਹਦੇ ਪੱਗ ਸੀਗੀ, ਉਸ ਤੋਂ ਬਾਅਦ ਦੇ ਵਿੱਚ ਟੋਪੀ ਵਾਲਾ ਹੋ ਗਿਆ ਇਹ, ਹੁਣ ਪਰਨੇ ਵਾਲਾ ਹੋ ਗਿਆ ਇਹ ਗੁਰੂ ਘਰ ਆ ਕੇ।
ਮਾਮਾ ਸ਼ਰੀਫ।
ਬਸ ਪਹੁੰਚਣ ਵਾਲੇ ਆਪਾਂ ਨਾਢਾ ਸਾਹਿਬ ਤੇ ਉੱਥੇ ਚੱਲ ਕੇ ਦੇਖਦੇ ਆਂਗੇ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈਗਾ। ਨਾਲ ਤਾਂ ਇਤਿਹਾਸ ਦੇਖਦੇ ਆ ਉਹਨਾਂ ਦਾ, ਤੁਹਾਨੂੰ ਵੀ ਦੱਸ ਦਿਆਂਗੇ, ਨਾਲੇ ਕਰਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। <laughs> ਆਪੇ ਆ ਜਾਓ।
ਇਹ ਪਰਨਾ ਪੱਗ ਨਾਲ ਕਿੰਨਾ ਸੋਹਣਾ ਲੱਗਦਾ ਇਹ ਭਾਵੇਂ ਦਰ ਭਾਈਆਂ ਵਾਂਗੂ ਟੋਪੀ ਰੱਖੀ
ਹੋਰ ਇਹਦਾ ਪਰਨਾ ਬਹੁਤ ਸੋਹਣਾ ਲੱਗ ਰਿਹਾ ਯਾਰ।
ਨਾਲੇ ਕਿਹਾ ਤੂੰ ਟੋਪੀ ਨਾ ਲੈ।
ਦੱਸ ਦੀ ਮੈਨੂੰ ਕਿੱਥੇ ਮੁੜਨਾ ਆਪਾਂ। ਆ ਗਿਆ ਨਾਢਾ ਸਾਹਿਬ ਦਾ ਬੋਰਡ। ਲੈ ਮੁੰਡੇ ਪਹੁੰਚ ਗਏ ਬਸ ਆਪਾਂ।
ਸੱਜੇ ਹੱਥ ਗੁਰਦੁਆਰਾ, ਟਾਈਮ ਦੋ ਵੱਜ ਗਏ।
ਹੋਰ ਕੀ,
ਆਪਾਂ ਪੰਜ ਵਜੇ ਨਹੀਂ ਕਰਿਆ ਜਾਂਦੇ।
ਉਹ ਬਹੁਤ ਟਾਈਮ ਹੋ ਗਿਆ ਯਾਰ ਤਾਂ।
ਬਸ ਆਪਾਂ ਮੱਥਾ ਟੇਕ ਕੇ।
ਬਸ ਪਹੁੰਚ ਗਏ। ਮੱਥਾ ਟੇਕਣ ਸਾਰ ਆਪਾਂ ਨਿਕਲ ਚੱਲਾਂਗੇ।
ਨਿਕਲ ਚੱਲਿਓ, ਚਾਹ ਪੀ ਲਾਂਗੇ ਘੁੱਟ ਕੁ।
ਸਤਨਾਮ ਆੜੀ ਤੇਰੇ ਇੱਥੇ ਵੀ ਨਹੀਂ ਗਏ, ਆ ਬੈਠੇ ਨੇ ਆੜੀ ਤੇਰੇ।
ਹੈਂ? ਹੋਰ
ਸਿੱਧੀ ਚਲੇ ਗਏ ਕਿੱਧਰੋਂ ਆਪਾਂ?
ਕਾਰ ਪਾਰਕਿੰਗ ਚੜ੍ਹਦੇ ਉੱਪਰ।
ਮੈਂ ਤਾਂ ਕਹਿੰਦਾ ਬਾਰੀ ਖੜਾ ਜਾ, ਕੰਦਰ ਲਾਉਣੀ ਇੱਥੇ ਲਾ ਦੇ, ਛੇਤੀ ਮੁੜ ਆਵਾਂਗੇ।
ਦੇਖ ਕੇ ਦੇਖ ਕੇ ਗੱਡੀ ਇੱਧਰ।
ਲਓ ਜੀ, ਪਹੁੰਚ ਗਏ ਆਪਾਂ ਨਾਢਾ ਸਾਹਿਬ। ਉਹ ਜਾਂਦਾ ਨੇ ਮੂਰੇ ਮੂਰੇ ਭੱਜੇ। ਗੁਰੂ ਘਰ ਬਾਹਰ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ। ਇਹ ਹੈ ਨਾਢਾ ਸਾਹਿਬ ਗੁਰਦੁਆਰਾ, ਦਸਵੀਂ ਪਾਤਸ਼ਾਹੀ ਦਾ। ਉਹ ਇੱਧਰ ਨੇ ਕੱਢਦੀ ਆ ਜੁੱਤੇ।
ਧੱਗਾ ਕੱਢ ਦੇ ਉਹਦਾ।
ਪਹਿਲਾਂ ਤਾਂ ਜੋੜਾ ਘਰ ਚ ਜਾ ਕੇ ਆਪਾਂ ਜੋੜੇ ਜਮ੍ਹਾਂ ਕਰਾਇਆ ਜੀ।
ਨਾਨਕ ਪਾਪ ਪੁੰਨੈ ਲੇਖਾ। ਨਿਰਧਨ ਕੋ ਧਨ ਤੇਰੋ।
ਨਾਢਾ ਸਾਹਿਬ ਦਾ ਇਸ ਇਤਿਹਾਸ ਜਿਹੜਾ ਹੈਗਾ ਉਹ ਵੀ ਤੁਹਾਨੂੰ ਇੱਥੇ ਪੜ੍ਹਾ ਦਈਏ।
ਕੇ ਅੰਤਰ ਜਾਮੀ।
ਕੀ ਹੈਗਾ ਨਾਢਾ ਸਾਹਿਬ ਦਾ ਇਤਿਹਾਸ।
ਸਰਬ ਧਰਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਜਾ ਕੈ ਅੰਤਰ ਵਸੇ ਪ੍ਰਭ ਆਪ। ਸੋ ਤਨ ਜਾਕੈ ਸੇ ਮਾਰਗ ਪਾਵੈ। ਦਰਗਹਿ ਓਟ ਕਿਰਪਾ ਕਰੈ। ਸੰਤ ਸਹਾਇ ਸੋ ਆਵੈ ਨ ਚੀਤ।
ਬਾਈ।
ਮੱਥਾ ਟੇਕ ਲਿਆ ਹੈਗਾ, ਲੰਗਰ 'ਚ ਚੱਲਦੇ ਆ, ਲੰਗਰ ਛਕਦੇ ਆਂਗੇ। ਤੇ ਉਧਰ ਦੀ ਆ ਬਾਬੇ, ਸਾਈਡ ਤੋਂ ਦੀ। ਤਾਂ ਗੁਰੂ ਕਾ ਲੰਗਰ ਜੀ। ਇੱਥੇ ਬਹਿ ਜਾਓ।
ਵਾਹਿਗੁਰੂ ਜੀ ਚਾਵਲ ਚਾਵਲ ਵਾਹਿਗੁਰੂ ਜੀ ਚਾਵਲ ਵਾਹਿਗੁਰੂ।
ਆਂਦਰਾ ਆ ਲਓ ਜੀ, ਲਓ ਜੀ, ਲੰਗਰ ਛਕ ਲਿਆ ਹੈਗਾ। ਲੰਗਰ ਛਕਣ ਤੋਂ ਬਾਅਦ ਦੇ ਵਿੱਚ ਇੱਕ ਵਾਰ ਫੋਟੋ ਫੋਟੋ ਕਰਦੇ ਨੇ ਗੁਰਦੁਆਰਾ ਸਾਹਿਬ ਕੋਲੇ। ਆਏ ਹਾਏ ਹਾਏ।
ਬੈਠਾ ਪਿੱਛੇ ਆ ਕੇ ਕਹਿੰਦਾ ਆਹ ਆ ਲਾਉਣਾ ਮੈਂ ਵੀ ਤੈਨੂੰ ਇਹਦੇ ਨਾਲ ਕੀ ਪਾ।
ਹਾਂ ਬਿਲਕੁਲ।
ਰੁਕ ਰੁਕ
ਲਓ ਜੀ ਬਾਬੇ, ਉਹ ਨਾਡਾ ਸਾਹਿਬ ਮੱਥਾ ਟੇਕ ਲਿਆ ਹੈਗਾ ਤੇ ਹੁਣ ਇੱਥੋਂ ਬਸ ਸਿੱਧਾ ਨਿਕਲਣ ਲੱਗਦੇ ਆਂਗੇ ਆਪਾਂ ਆਪਣੇ ਘਰਾਂ ਨੂੰ।
ਨਹੀਂ, ਟੋਪੀ ਫੜਾਈ।
ਪਹਿਲਾਂ ਤਾਂ ਇਹਨੂੰ ਆਹ ਬੈਲਟ ਲਾ ਲੈਣ ਦੋ, ਇਹਦਾ ਬੈਲਟ ਬਿਨਾਂ ਬਹੁਤ ਔਖਾ ਮੁੰਡੇ ਦਾ।
ਕਰਦੇ ਠੰਡੇ ਗੱਡੀ।
ਲਓ ਹੁਣ ਮੈਨੂੰ ਦੱਸੋ ਪਹਿਲਾਂ ਤਾਂ ਵੀ ਤੁਹਾਨੂੰ ਕਿਵੇਂ ਲੱਗਿਆ ਦਰਸ਼ਨ ਕਰਕੇ, ਵਧੀਆ ਲੱਗਿਆ ਨਾ?
ਬਹੁਤ ਵਧੀਆ, ਬਹੁਤ ਵਧੀਆ।
ਨਾਡਾ ਸਾਹਿਬ ਦੇ ਨਾਲ ਇਤਿਹਾਸ ਪਤਾ ਲੱਗ ਗਿਆ ਨਾ ਵੀ ਕੀ ਇਤਿਹਾਸ ਸੀਗਾ। ਤੁਸੀਂ ਵੀ ਦੇਖਿਆ ਨਾ ਵੀਡੀਓ ਦੇ ਵਿੱਚ, ਪੌਜ਼ ਕਰਕੇ ਦੇਖ ਲਿਓ ਜਿਹੜਾ ਇਤਿਹਾਸ ਦਿਖਾਇਆ ਸੀਗਾ ਆਪਾਂ। ਤੇ ਆਪਣਾ ਗਾਇਸ ਇਹ ਸੀਗਾ ਜਿਹੜਾ ਟੂਰ ਸ਼ਿਮਲੇ ਦਾ ਔਰ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਦਾ। ਤੇ ਇਸ ਤੋਂ ਬਾਅਦ ਚ ਹੁਣ ਸਿੱਧਾ ਆਪਾਂ ਘਰੋਂ ਘਰੀ ਜਾਣ ਲੱਗ ਰਹੇ ਹਾਂਗੇ। ਤੇ ਹੁਣ ਹੋਰ ਵਲੌਗ ਚ ਕੁਝ ਨਹੀਂ ਬਣਾਉਂਦੇ, ਆਪੋ ਆਪਣੇ ਘਰੀ ਜਾਵਾਂਗੇ ਬਾਬੇ ਨੂੰ, ਇਹਨਾਂ ਦੇ ਘਰੇ ਤਾਂ ਆਪਾਂ ਜਾ ਵੀ ਨਹੀਂ ਸਕਦੇ।
ਕਰੋ ਕਰੀ ਆਪੋ ਆਪਦੇ।
ਤੇ ਠੀਕ ਆ, ਤੁਹਾਨੂੰ ਕਿਵੇਂ ਲੱਗਿਆ ਬਾਬੇ, ਤੁਸੀਂ ਵੀ ਦੱਸ ਦਿਓ ਆਪਦਾ ਐਕਸਪੀਰੀਅੰਸ।
ਬਹੁਤ ਵਧੀਆ, ਬਹੁਤ ਵਧੀਆ, ਆਨੰਦ ਆ ਗਿਆ।
ਨੰਦ ਕਿੱਥੇ ਆ? ਨਾਲ ਲਿਆਂਦਾ,
ਆਨੰਦ ਝੋਲੇ 'ਚ ਪੈ ਗਿਆ।
ਝੋਲੇ ਚ ਪਾਇਆ ਹੋਇਆ ਨੰਦ ਸਾਡੇ ਨਾਲ ਆਇਆ ਹੋਇਆ ਹੈਗਾ। ਹਾਂਜੀ, ਤੁਹਾਡਾ ਗੁਰੂ ਜੀ ਵਧੀਆ ਸੀਗਾ ਨਾ?
ਬਹੁਤ ਵਧੀਆ, ਪੂਰਾ ਵਧੀਆ।
ਬਾਲ ਝੜ ਗਏ ਤਾਂ ਦਰਸ਼ਨ ਕਰਦੇ ਕਰਦੇ।
ਚਾਹੇ ਵੀ ਕਿਤੇ ਫੇਰ ਬਣਾਵਾਂਗੇ ਆਪਾਂ ਪ੍ਰੋਗਰਾਮ, ਜਾਵਾਂਗੇ ਚੱਲਾਂਗੇ ਤੇ ਕਿਤੇ ਫੇਰ ਵੀ ਇਕੱਠੇ ਹੋਵਾਂਗੇ ਤਿੰਨੋਂ ਜਣੇ, ਤੇ ਫੇਰ ਕਿਸੇ ਹੋਰ ਜਗ੍ਹਾ ਦਾ ਪ੍ਰੋ ਬਣਾਉਣੇ ਆ ਪ੍ਰੋਗਰਾਮ ਤੇ ਉਹ ਵੀ ਦਿਖਾਵਾਂਗੇ ਹਨਾ ਵੀ ਕਿੱਦਾਂ ਦਾ ਹੋਊਗਾ। ਅੱਜ ਬਸ ਇੰਨਾ ਹੀ, ਤਦ ਤੱਕ ਲਈ ਸਤਿ
ਤਦ ਤੱਕ ਲਈ ਵਾਹਿਗੁਰੂ
ਬਾਏ ਬਾਏ।
ਸ਼੍ਰੀ ਅਕਾਲ, ਬਾਏ ਬਾਏ, ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।